ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Badding Family vlog ਤੇ ਸਵਾਗਤ ਹੈ ਜੀ ਤੁਹਾਡਾ। ਹੋਰ ਦੱਸੋ ਜੀ, ਸਾਰੇ ਕਿਵੇਂ ਹੋ? ਅਸੀਂ ਵੀ ਵਧੀਆ। ਲਓ ਜੀ, ਹਰਾ ਵੱਢਣ ਗਏ ਨੇਗੇ, ਆਪਾਂ ਹਰਾ ਚੁਕਾ ਲਈ ਨਾਲੇ ਤਾਂ, ਨਾਲੇ ਆਪਾਂ ਗਾਜਰਾਂ ਪੱਟ ਲਏ ਜੀ। ਚਲੋ ਜੀ। ਕੱਟੀ ਬੈਠੀ ਇੱਧਰ ਆਪਣੀ, ਮੱਝ ਬੈਠੀ ਹੈ। ਵਧੀਆ ਪੈਂਦੀ ਹੈ ਧੁੱਪ ਹੁਣ। ਹਰਾ ਵੱਢਣ ਵੀ ਲੱਗ ਗਏ ਜਾ ਕੇ ਉਹ ਤਾਂ। ਮੈਂ ਆਉਂਦੀ ਹੋਈ ਲੈ ਕੇ ਜਾਂਦੀ ਹਾਂ ਮੇਥੀ ਯਾਰ, ਵੱਢ ਕੇ ਮੇਥੇ। ਹਰੇ ਭਰੇ ਖੇਤ ਹੋਏ ਪਏ ਨੇ, ਵਧੀਆ। ਲਾਤਾ ਵੱਢ ਅੱਜ ਇੱਧਰੋਂ। ਥੋੜੀ ਜਿਹੀ ਤਾਂ ਨਿੱਸਰ ਵੀ ਗਿਆ ਜਿਹੜਾ ਹੋਇਆ ਤੀ ਦੁਬਾਰੇ, ਹਨਾ? ਥੋੜੀ ਜਿਹੀ ਤਾਂ ਨਿੱਸਰ ਵੀ ਗਿਆ ਜਿਹੜਾ ਹੋਇਆ ਤੀ।
ਦੁਬਾਰੇ ਨਿੱਸਰ ਗਿਆ ਤਾਂ। ਵਿੱਚ ਤਾਂ ਹੈਗੇ ਨੇ ਗੰਦਲਾਂ। ਉਧਰ ਲਵੇ ਲਵੇ ਵਧੀਆ।
ਗੰਦਲਾਂ ਬਾਹਲੀ ਛੇਤੀ ਨਿੱਸਰਦੀਆਂ ਨੇ।
ਥੋੜੀਆਂ ਤਾਂ ਹੀ ਨਿੱਸਰ।
ਮਾਮਾ ਜੀ ਨੇ ਤਾਂ ਲਾਤੀ ਬਾੜੀ। ਲਾਤੀ ਮਾਮਾ ਜੀ ਨੇ ਤਾਂ ਬਾੜੀ। ਗੁੱਡ ਗਏ ਹੈਂ। ਮੇਥੇ ਬੀਜਤੇ ਦੁਬਾਰੇ, ਮੇਥੇ ਬੀਜਤੇ ਦੁਬਾਰੇ, ਹੈਂ।
ਮੇਥੇ, ਮੇਥੇ ਕਹਿੰਦਾ ਇੱਕ ਹੋਰ ਪਤਾ ਨਹੀਂ। ਮੇਰੇ ਪਾਸ।
ਵਿਛਾ ਲਾ ਪੱਲੀ, ਇੱਧਰ ਆਓ, ਉਰੇ ਨੂੰ ਵਿਛਾ, ਇੱਧਰ ਨੂੰ ਲਿਆ, ਨਹੀਂ ਤਾਂ, ਨਹੀਂ ਇਹ ਤੇਰੇ ਪੈਰਾਂ ਵਾਲੀ ਥਾਂ ਵਿਛਾ ਲੈ। ਬਾਲਟੀ ਚੱਕ ਦੇ, ਹਵਾ ਚੱਲ ਰਹੀ ਹੈ। ਛੱਡ ਦੇ। ਫੜੀ ਨਾ ਪਤੰਗ ਉਡਾਈਂ ਬਸ। ਓ ਯਾਰ ਕੀ ਹੈ, ਇਹਦੇ ਉੱਤੇ ਵਿਛਾਵੇਂਗਾ? ਨਾ ਤੋੜੀਂ ਨਾ। ਕੰਮ ਦਾ ਉੱਤੇ ਪਰ ਸਰੋਂ ਹੈਗੀ ਹੋਰ ਹੁਣ। ਨਾਲੇ ਟੁੱਟਦਾ ਥੋੜੀ, ਇਹ ਵੱਢਣਾ ਪੈਂਦਾ।
ਪੱਕੇ ਨੱਕੇ 'ਚ ਵੀ ਮਿੱਟੀ ਜਮ੍ਹਾਂ ਹੋ ਜਾਂਦੀ ਦੇਖ ਲੈ, ਹਨਾ?
ਥੋੜਾ ਆ ਜਾਂਦੀ
ਕਲਾਉਣੇ ਹੁੰਦੇ ਆ ਤੁਸੀਂ ਇੱਥੇ।
ਇੱਥੇ ਪੂਰੇ ਤਾਂ ਲਾਈਨ ਦੀ ਆ, ਫੱਟਾ ਲਾ ਕੇ ਆਹ ਪਿੱਛੇ ਖੁਰਖੁਰ ਆ ਜਾਂਦੀ ਇੱਧਰ। ਚੱਕੀ ਬੜੀ ਖਤਰਨਾਕ ਆ।
ਮਾਮਾ ਜੀ ਕੀ ਪਈ ਤੀ ਉਰੇ?
ਨਾਲੀਆਂ ਕੱਢਣ ਵਾਲੀ ਉਹ। ਥੋੜਾ ਥੋੜਾ ਚੱਕ ਕੇ ਪਾ ਦੇ ਜਿੱਧਰੋਂ ਵੱਢ ਚੱਲਿਆ ਬਚਾ ਲਓ ਨਾ।
ਉਹਦੇ ਨਾਲ ਤਾਂ ਥੋੜੇ ਜਿਹੇ ਨਾਲੇ ਭਰੀ ਹੋ ਜਾਂਦੀ ਸੀ, ਹਨਾ?
ਜਿਹਦੇ ਥੋੜੇ ਨਾਲ ਹੋ ਜਾਂਦੀ ਉੱਥੇ।
ਅੱਜ ਦਾ ਹੀ ਵੱਢਣਾ, ਇੱਕ ਦਿਨ ਦੀ ਅੱਜ ਤਾਂ।
ਇੱਕ ਦਿਨ ਦੇ ਵੱਢਾਂਗੇ ਕੱਲ ਦਾ ਕੱਲ ਨੂੰ ਹੋਣੀ ਹੈ ਡਿਊਟੀ। ਕੱਲ ਦਾ ਕੱਲ ਨੂੰ ਵੱਢਾਂਗੇ ਫਿਰ।
ਬਸ ਬਹੁਤ ਹੈ।
ਬਹੁਤਾ ਟੋਕਰਾ ਤੂੜੀ ਦਾ ਮਾਰਾਂਗੇ ਨਗਰ ਚਲੋ ਸਰ ਜੂਗਾ ਇਹਨਾਂ ਜਮਾਂ ਵੱਢ ਲਾ ਲਾਂਗੇ।
ਜਮਾਂ ਚ ਰੇਹ ਪਾਉਣ ਵਾਲਾ।
ਰੇਹ ਤਾਂ ਪਾ ਲਾਂਗੇ, ਪਾਣੀ ਦੇਣਾ ਨਾਲ ਰੇਹ ਪਾਉਣਾ। ਇੱਕ ਦੋ ਦਿਨ ਇਹ ਬਸ ਨਾਲੇ ਧੁੱਪ ਲੱਗ ਜੇ, ਹੁਣ ਮੀਂਹ ਪੈ ਕਰਕੇ ਗਿੱਲਾ
ਮਾਮਾ ਜੀ ਕਹਿੰਦੇ ਤੇ ਨਾਲੇ ਮੋਟਰ ਚਲਾਉਣ ਨੂੰ ਅੱਜ।
ਚਲਾਊਗਾ ਉਹ ਸਾਰਾ ਵੱਢ।
ਲੂਸਣ ਭਰਨਗੇ।
ਪਤਾ ਨਹੀਂ ਕੀ ਕਰੂ, ਰੱਬ ਜਾਣਦਾ। ਵਿੱਚੇ ਰੱਖ ਦੇ।
ਪੈਰ ਤੇ ਨਾ ਖਾ ਲਈ।
ਚੱਲ ਫੜ ਉਧਰੋਂ। ਚੱਲ ਦਿਖਾ।
ਇਕੱਠੀ ਲੈ ਜਾਂਗੇ ਚੱਕ ਕੇ। ਪਹਿਲਾਂ ਉਹ ਕਰ ਲੈਂਦੀ ਹਾਂ ਮੈਂ, ਗਾਜਰਾਂ ਪੱਟ ਲੈਂਦੇ।
ਮੈਂ ਪੱਟ ਲਾ।
ਕਿੱਥੇ ਛੱਡਿਆ ਤੇ ਆਪਣੇ ਪਾਟਾ ਗਾਜਰਾਂ ਨੇ?
ਗਾਜਰਾਂ ਉਹ ਉੱਥੇ ਹੀ ਅੱਗੇ।
ਉੱਥੇ ਪੱਟੀਏ ਫਿਰ।
ਉੱਥੋਂ ਪੱਟ ਲਾਂਗੇ, ਉੱਥੇ ਵਾਢਾ ਚੱਲਿਆ ਰਿਹਾ। ਮੋਟੀ ਮੋਟੀ।
ਫਟ ਮੈਂ ਖੁਰਪੀ ਲੈ ਕੇ ਆਈ।
ਇਹਨਾਂ ਸੇਜਾ ਹੋਊਗਾ ਹਨਾ?
ਇੱਦਾਂ ਮਾੜਾ ਹੈ, ਗਾਜਰ ਠੀਕ ਹੈ।
ਗਾਜਰਾਂ ਵਧੀਆ ਨੇ।
ਗਾਜਰਾਂ ਦਾ ਜੂਸ ਕੱਢਾਂਗੇ।
ਜੂਸ ਕੱਢਣਾ, ਜੂਸ ਵਾਲੀਆਂ ਨੇ।
ਹੂੰ।
ਜੂਸ ਕੱਢਣਾ, ਜੂਸ ਕੱਢ ਲਾਂਗੇ। ਸਬਜ਼ੀ ਬਣਾਉਣ ਵਾਸਤੇ ਪੱਟ ਰਹੀ ਮੈਂ।
ਜੂਸ ਕੱਢਾਂਗੇ।
ਸੇਜਾ ਘਰੇ ਜਾ ਕੇ ਕੱਢ ਲਾਂਗੇ। ਪਾਣੀ ਦਿੱਤੇ ਹੋਏ ਸੌਖੀਆਂ ਪੱਟੀਆਂ।
ਫਿਰ ਨਰਮ ਹੋ ਜਾਂਦੇ ਬਰਤਨ। ਖੜ ਖੜ।
ਗਾਜਰਾਂ ਨਾਲ ਵੀ ਜੱਦੋ ਜਹਿਦ ਕਰਨੀ ਪੈਂਦੀ ਹੈ।
ਖਾਣੇ ਔਖੇ ਨੇ।
ਜਿਹੜੀਆਂ ਕਹਿੰਦੇ ਨੀ ਹੁੰਦੇ ਰੇਹੜੀ ਤੋਂ ਮਿਲਦੀਆਂ ਨਹੀਂ, ਉਹੀ ਸੌਖੀਆਂ ਨੇ ਖਾਣੀਆਂ।
ਖਾਣੇ ਸੌਖੇ ਨੇ ਗਾਜਰਾਂ। ਉਹ ਕੱਢਣਾ ਹੈ।
ਹਰੇ ਰਹਿ ਗਈ ਵਿੱਚ। ਜੇ ਵੱਡਾ ਜਿਹਾ ਪੈ ਫਿਰ ਨਿਕਲ ਹੀ ਜਾਂਦੀਆਂ ਨੇ ਫਟਾਫਟ।
ਇਕੱਠੇ ਹੋਣ ਫਿਰ ਤਾਂ ਚੱਲੀ ਜਾਂਦਾ। ਜਿਵੇਂ ਉਹ ਇਕੱਠੀਆਂ ਬੀਜ ਹੋਈਆਂ ਪਰਲੀਆਂ, ਉਹ ਘੇਰਾ ਵਾਢਾ ਪੈ ਗਿਆ, ਫਿਰ ਚੱਲ ਜਾਣਗੀਆਂ, ਛੋਟੀਆਂ ਹੋਣਗੀਆਂ ਫਿਰ।
ਬਸ ਚਲੋ।
ਖੜ ਜਾ, ਖੜ ਜਾ, ਖੜ ਜਾ।
ਨਿਕਲੇ।
ਤੇ ਇਹ ਬਰੀਕ ਨੇ।
ਇਹ ਜਿੱਥੇ ਬੀਜ ਜ਼ਿਆਦਾ ਡਿੱਗ ਜਾਂਦੇ।
ਕੁਦਰਤੀ ਹੋ ਜਾਂਦਾ, ਕੋਈ ਮਾੜੀ ਹੁੰਦੀ ਕੋਈ ਤਾਂ।
ਐਵੇਂ ਫੇਅਰਵੈਲ ਦੇ ਗੀਤ ਇੱਥੇ ਤੱਕ ਸੁਣ ਰਹੇ ਨੇ।
ਹਾਂਜੀ। ਅੱਛਾ, ਮੈਂ ਕਿਹਾ ਪਤਾ ਨਹੀਂ ਕਿੱਥੋਂ ਆ ਰਹੀ ਹੈ ਇਹ ਆਵਾਜ਼।
ਫੇਅਰਵੈਲ ਦੀ ਆਵਾਜ਼ ਹੈ।
ਉਹ ਚੋਂ ਆ ਰਹੀਆਂ ਨੇ ਇਹ, ਛੋਟੇ ਵਾਲੇ ਚੋਂ।
ਹੂੰ।
ਠੀਕ ਹੈ, ਠੀਕ ਹੈ। ਤਾਂ ਹੀ ਤੁਹਾਨੂੰ ਛੁੱਟੀ ਕਰੀ ਅੱਜ।
ਹੂੰ।
ਕਰੀ ਤਾਂ ਕਾਹਨੂੰ ਮਾਰੀ ਹੈ।
ਨਾ, ਛੁੱਟੀ ਕਰੀ ਹੈ ਬਾਕੀ
ਕਰੀ ਆ ਮੈਂ।
ਕਰੀਆ।
ਸਕੂਲਾਂ ਨੂੰ। ਹਾਂ, ਇਹ ਤਾਂ ਫਿਰ ਪਲੱਸ 1 ਤੇ ਪਲੱਸ 2 ਦੀ ਹੁੰਦੀ ਹੈ ਫੇਅਰਵੈਲ।
ਅੱਛਾ, ਦੂਸਰੇ ਨੇ ਐਂਟਰ ਕਰਨਾ ਹੈ।
ਨਾ, ਛੋਟੇ ਬੱਚਿਆਂ ਨੂੰ।
ਮੈਂ ਨਾ ਇਹਨਾਂ ਦੀ ਪੜ੍ਹਾਈ ਖਰਾਬ।
ਪੜ੍ਹਾਈ ਨਹੀਂ, ਸਾਡੇ ਵਰਗੇ ਜਵਾਕ ਹੀ ਵਿੱਚ ਵੜ ਜਾਂਦੇ ਨੇ।
10ਵੀਂ ਤੱਕ ਛੁੱਟੀ ਹੈ ਨਹੀਂ ਫਿਰ ਟੀਚਰ ਸਾਰੇ ਉੱਧਰ ਹੁੰਦੇ ਨੇ। ਫਿਰ ਇਹਨਾਂ ਨੂੰ ਅਲਾਊਡ ਨਹੀਂ ਹੁੰਦਾ ਉੱਧਰ ਜਾਣਾ, ਟੀਚਰ ਸਾਰੇ ਉੱਧਰ ਹੁੰਦੇ ਨੇ।
ਛੱਡ ਦੇ।
ਵਧੀਆ ਹੋ ਰਹੇ ਤੇ ਇੱਧਰ ਫੁੱਲ।
ਤੋੜੀ ਹਾਂ ਵਿੱਚ ਵਿੱਚ ਤਾਂ ਵਧੀਆ ਖੜਾ ਹੈ ਵੀ ਵਧੀਆ ਲਗਾਉਂਦੇ।
ਇੱਕ ਦੋ ਬੱਚਾ ਸਾਗ ਹੋ ਹੀ ਜਾਊਗਾ।
ਆਰਾਮ ਨਾਲ। ਜਿਵੇਂ ਹੁਣ ਆਈ ਦੀਆਂ ਵਿੱਚੋਂ ਇਹਨੂੰ ਉੱਤੋਂ ਵੱਢ ਦਿੰਦੇ, ਥੱਲੋਂ ਫੇਰ ਵੱਟੇ।
ਗਾਜਰ ਤੇ ਜ਼ਿਆਦਾ ਜ਼ੋਰ ਲੱਗ ਗਿਆ।
ਮੇਰੇ ਲਾਈਨ ਮਨ ਨਿਕਲ ਹੋਊਗੀ।
ਸੇਜਾ ਹੀ ਨਹੀਂ ਹੈ ਇਹਨਾਂ ਦਾ।
ਸੇਜੇ ਹੀ ਹੱਥ 'ਚ ਆ ਜਾਂਦਾ। ਸੇਜੇ 'ਚ ਜਾਨ ਨਹੀਂ ਹੈਗੀ, ਸੇਜੇ ਤਾਂ ਹੈਗੀ ਆ ਵਧੀਆ।
ਆ ਇੱਥੇ ਆ ਦਿਓ ਮੈਨੂੰ ਖੁਰਪੀ, ਆ ਕੱਢੀਏ।
ਹਾਂ, ਇਹਦੇ ਨਾਲ ਪੰਗਾ ਲਿਆ, ਇਹਦੇ ਨਾਲ ਹੀ ਦੇਖਾਂਗੇ ਜੱਟ।
ਅੱਧੀ ਬਾਲਟੀ ਵੀ ਨਹੀਂ ਹੋਈ ਅੱਜ ਤਾਂ। ਜ਼ੋਰ ਸਾਰਾ ਲੱਗ ਗਿਆ ਕਿ ਗਾਜਰਾਂ ਪੱਟਣ ਤੇ।
ਨਹੀਂ ਹੋਈ। ਨਹੀਂ ਨਹੀਂ, ਫਿਰ ਇਹ ਪਾਣੀ ਨਾ ਦਿੱਤਾ ਹੈ ਜੀ,
ਆ ਕੱਢ।
ਇੱਥੇ ਤਾਂ ਬੰਦੇ ਪਲਟੀ ਜਾਂਦੇ ਨੇ।
ਮੀਂਹ ਦਾ ਪਾਣੀ ਪਿਆ ਹੋਇਆ ਇਹ 'ਚ।
ਬੰਦੇ ਪਾਰਟੀ ਜਾਂਦੇ ਨੇ ਗਾਜਰਾਂ।
ਮੀਂਹ ਦਾ ਪਾਣੀ ਪਿਆ ਹੋਇਆ ਇਹ 'ਚ।
ਆ ਦਿਓ ਮੈਨੂੰ ਮਾੜਾ ਜਿਹਾ। ਆ ਕੱਢਾਂ ਮੈਂ।
ਆਹ ਦੇਖੋ, ਆਹ ਵਾਢਾ ਪਿਆ ਹੋਇਆ ਸੀ। ਬੜੇ ਤਕੜੇ ਤਕੜੇ ਹੋਣਗੇ, ਦੇਖੀ ਕਿੰਨੀ ਤਕੜੀ ਗਾਜਰ।
ਬਾਹਲੀ ਵੱਡੀ ਆ ਗਈ ਇਹ, ਵਿਚਾਰੀ ਪਿੱਤੂ ਰਹਿ ਗਈ ਹੈ।
ਮਾਜੂ ਰਹਿ ਗਈ ਹੈ।
ਹਾਂ,
ਚਲ ਵਧੀਆ ਪੂਰੀ ਨਿਕਲੀ ਐ, ਨਹੀਂ ਪਤਾ ਅੱਧੀ ਟੁੱਟ ਜਾਂਦੀ।
ਪੋਸ਼ਣ ਨਹੀਂ ਪੂਰਾ ਮਿਲਿਆ,
ਇਹ ਤਾਂ ਹੀ ਪੂਰੀ ਨਿਕਲੀ,
ਇਹ ਜ਼ਿਆਦਾ ਵੱਡੀ ਸੀ ਤਾਂ ਪੂਰੀ ਨਿਕਲ ਗਈ।
ਤਾਂ ਹੀ ਵੱਡੀ ਨਿਕਲੀ।
ਪੋਸ਼ਣ ਨਹੀਂ ਪੂਰਾ ਮਿਲਿਆ ਵਿਚਾਰੀ ਨੂੰ।
ਇਹ ਵਿਚਾਰੀ ਸਹੀ ਸਲਾਮਤ ਆ ਗਈ। ਚਲੋ, ਸਬਜ਼ੀ ਤਾਂ ਬਣਾਈ ਦਿੰਦੀਆਂ ਨੇ, ਸਬਜ਼ੀ ਤਾਂ ਬਣੀ ਹੋਈ ਹੈ।
ਆ ਪਰਮਵੀਰ ਦੀਆਂ ਬਾਈ ਜੂਸ ਵਾਸਤੇ ਨੇ।
ਬਾਹਲੀਆਂ ਵੱਡੀਆਂ ਨੇ।
ਇਹਨਾਂ ਦਾ ਤਾਂ ਕੀ ਕਰਾਂਗੇ ਡੈਡੀ?
ਪਰ ਵੀ ਸਾਰਾ ਗਲਾਸ ਭਰ ਜੂਗਾ ਜੂਸ ਦਾ।
ਜਿਆਦੇ ਕਦੇ ਨਿਕਲੇ।
ਹੂੰ।
ਇਹਦੇ ਤੇ ਇਹਦੇ ਵਰਗੀ ਚ ਤਾਂ ਨਿਕਲ ਵੀ ਆਊਗਾ।
ਹਾਂ।
ਆਹ ਤਾਂ ਬਾਹਲੀ ਵੱਡੀ ਹੈ। ਇਹ ਐ ਹੁੰਦਾ ਨਾ ਜਿੱਥੇ ਬੀ ਇਕੱਠਾ ਡਿੱਗ ਜਾਂਦਾ ਹੈਗਾ,
ਹੂੰ।
ਜਦੋਂ ਬੀ ਸਾਰਾ ਇਕੱਠਾ ਇੱਕ ਥਾਂ ਹੁਣ ਆਪਾਂ ਤਾਂ ਮੈਂ ਤਾਂ ਐਂ ਦਿੰਦੀ ਜਾਂਦੀ ਹੁੰਦੀ ਹਾਂ ਚਿੱਟਾ।
ਮੈਂ ਤਾਂ ਫਿਰ ਜਿੱਥੇ ਛੱਡਤਾ ਛੱਡਤਾ।
ਤੁਸੀਂ ਗਾਜਰ ਦਾ ਹੁੰਦਾ ਵੀ ਬਰੀਕ ਹੈ ਬੀ ਬਹੁਤ ਜ਼ਿਆਦਾ
ਹੂੰ, ਵਧੀਆ ਵਧੀਆ। ਚਲ ਹੌਲੀ ਹੌਲੀ।
ਚਿੱਟਾ ਜ਼ਿਆਦਾ
ਮੈਂ ਭਰ ਗਈ ਪੂਰੀ ਬਾਲਟੀ, ਮਾੜੀ ਜਿਹੀ ਰਹਿ ਗਈ।
ਬਾਲਟੀ। ਹਾਂ, ਬਸ ਸਬਜ਼ੀ ਨੂੰ ਤਾਂ ਬਹੁਤ ਨੇ ਇਹ।
ਹੂੰ।
ਬਸ ਫਿਰ।
ਹਾਂ, ਕੱਢ ਲਾਂ ਮੈਂ।
ਐ ਨਾ ਮਾਰ ਇਹਦੇ ਨਾਲ, ਖੈਮੀ ਨੀਚੇ ਨੂੰ ਲੈ ਕੇ ਜਾ।
ਪਹਿਲਾਂ ਮੈਂ ਆਹ ਕੱਢਾਂ, ਦੋ ਨੇ ਇਹ।
ਖੈਮੀ ਨੀਚੇ ਨੂੰ ਲੈ ਕੇ ਜਾ, ਡੂੰਘੀ ਪੁੱਠੀ ਪੁੱਠੀ ਪੁੱਠੀ, ਉਧਰ ਨੂੰ ਨਹੀਂ, ਮੇਰੇ ਪਾਸੇ ਵਾਲੇ ਮੂੰਹ ਕਰ।
ਇੱਧਰ ਮੈਂ ਕੱਢੂੰਗੀ
ਇਹਨੂੰ ਐ ਲੈ ਕੇ ਜਾ ਉਧਰ ਗਾਜਰ ਦੇ ਨਾਲ।
ਦੋ।
ਚਲੋ ਮੈਂ ਖਿੱਚੋ।
ਪੂਰੀ ਜੱਦੋ ਜਹਿਦ ਨਾਲ ਮੈਂ ਗਾਜਰ ਪੱਟ ਇਹਨਾਂ ਲਈ ਤਾਂ ਆਹ ਵੀ ਕੱਢ ਲਈ ਹੁਣ।
ਨਿਕਲੀ ਓਏ। ਸਹੀ ਸਲਾਮਤ ਨਿਕਲੀ।
ਹਾਂ, ਛੋੜ ਲੱਗ ਰਿਹਾ। ਮੈਂ ਹਰਾ ਚੁਕਾ ਦਿੰਦੀ ਹਾਂ ਨਾਲੇ ਭੱਜੇ ਉਹਦੇ ਵਿੱਚ ਹੀ ਸਿੱਟ ਲਓ।
ਆਹ ਪਤਾ ਹਥਿਆਰ।
ਆ ਫੜੀ ਵਿੱਚ ਆਹੋ।
ਚਲੋ ਜੀ, ਚਲੋ ਗੰਨੇ ਦੇ ਪੱਤੇ ਲੈ ਕੇ।
ਫੜਦੀ ਨੂੰ ਹੱਥ ਕਰਨੀ।
ਚਲੋ ਜੀ।
ਆਈ ਹੁਣ ਆਪਾਂ ਧੋਈਏ ਗਾਜਰਾਂ ਫਿਰ ਤੈਨੂੰ।
ਥੋੜਾ ਪਿੱਛੇ ਆ ਗਏ, ਅੱਗੇ ਜਾਊਂਗਾ। ਹੋਰ ਉੱਥੇ ਪੈਰ ਪੱਟ ਰਿਹਾ, ਇੱਧਰੇ ਝਾਕ ਰਿਹਾ ਉਹਦੀ।
ਜਿਹਨੇ ਬਾਲਟੀ ਵੀ ਹੁਣ ਖੇਤ
ਆ ਦੇਖ, ਆ ਕਿੱਥੇ ਪਿਆ। ਆ ਗਦੀੜ ਦੀ ਵੀ ਲੈ ਲੈਣਾ।
ਹੁਣ ਮੈਂ ਪਹਿਲਾਂ ਵੀ ਦੇਖਿਆ ਸੀ।
ਸੁੱਤਾ ਪਿਆ।
ਮੈਂ ਦੇਖਿਆ ਜਾਂਦੀ।
ਮੈਂ ਪਹਿਲਾਂ ਇੱਥੇ ਖੜਾ ਸੀਗਾ।
ਉਹ ਨਿਗਾਹ ਨਹੀਂ ਪਿਆ ਹੁਣ ਪਹਿਲਾਂ।
ਸਰਕਾਰੀ ਤੌਰ ਤੇ ਪਿਆ ਅਗਲਾ।
ਹਾਂ, ਦੇਖੋ ਕੀ ਕਰਾਂ ਨਹੀਂ ਪਿਆ ਬਸ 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 ਨਹੀਂ ਪਿਆ। ਧੁੱਪ ਹੋਣ ਲੱਗ ਗਈ ਨਾ ਹੁਣ ਤੇਜ਼, ਹੁਣ ਛਾਂ ਭਾਲਦੇ ਨੇ ਇਹ।
ਇੱਕ ਆਹ ਮੇਥਰੇ ਆਹ ਵੱਢ ਕੇ ਉਹ ਕਰ ਲਿਆ।
ਆਈ ਮੈਂ ਭੁਰਜੀ ਬਣਾ ਲੂੰਗੀ ਮੇਥਿਆਂ ਦੀ।
ਹਾਂ।
ਥੋੜੀ ਜਿਹੀ ਚ ਪਾ ਲੂੰ ਗਾਜਰਾਂ ਚ, ਉਹ ਮੇਥੀ ਵੀ ਵੱਢਣ ਵਾਲੀ ਆ।
ਤੇਰੇ ਵੱਢਣ ਤੋਂ ਪਹਿਲਾਂ।
ਨਾ, ਉਹ ਕਰ ਦੂੰਗੀ ਮੈਂ, ਭੁਰਜੀ ਬਣਾਉਂਗੀ ਮੈਂ। ਮੈਂ ਗਾਜਰਾਂ ਨੂੰ ਕਈ ਦਿਨ ਹੋ ਗਏ ਤੇ ਕਰੀਆਂ ਨੂੰ। ਨਾ, ਮੈਂ ਗਾਜਰਾਂ ਦੀ ਸਬਜ਼ੀ ਨਹੀਂ, ਗਾਜਰਾਂ ਦੀ ਸਬਜ਼ੀ ਬਣਾਉਣ ਨੂੰ ਮੈਂ ਤਾਂ ਕਹਿੰਦੇ, ਮੈਂ ਕਿਹਾ ਚੱਲ ਅੱਜ ਗਾਜਰਾਂ ਕੱਟ ਲਿਆਉਂਦੀ। ਮੈਨੂੰ ਤਾਂ ਐਂ ਹੋ ਰਿਹਾ ਸੀ ਵੀ ਇਹ ਵਗ ਗਈ। ਮੈਂ ਤਾਂ
ਕਿਆ ਕਰੇ
ਮੈਨੂੰ ਪਤਾ ਲੱਗ ਜਾਂਦਾ ਵੀ ਖੇਤ 'ਚ ਜਾ ਰਹੇ ਨੇ ਬਸ।
ਹੋਰ ਇਹ ਤਾਂ ਰਾਵਣ ਇੱਕ ਵਾਰ ਉੱਠ ਕੇ ਬਾਹਰ ਲੱਗੀ ਆ। ਇੱਧਰ ਤਾਂ ਕੀ ਜਾਂਦੇ। ਕਿਆ ਬਾਈ ਤੇ
ਆਪਾਂ ਗਾਜਰਾਂ ਧੋ ਲਈਏ। ਮਿੱਟੀ ਮਿੱਟੀ ਹੋ ਜਾਂਦੀ। ਅੱਧੀ ਤਾਂ ਬਾਹਾਂ ਦੀ ਮਿੱਟੀ ਆ ਜਾਂਦੀ ਹੈ।
ਆਇਆ ਇੱਧਰ, ਉਹ ਚੱਲੀ ਇੱਧਰ ਉੱਪਰ ਚੱਲ, ਉੱਪਰ ਸਾਹਮਣੇ, ਸਾਹਮਣੇ।
ਲਓ ਜੀ, ਆਪਾਂ ਗਾਜਰਾਂ ਧੋ ਲਈਏ ਹੁਣ। ਕਈ ਪਾਣੀ ਕੱਢਣੇ ਪੈਂਦੇ ਨੇ, ਮਿੱਟੀ ਬਾਹਲੀ ਹੁੰਦੀ ਹੈਗੀ, ਵਾਹਣ ਦੀ ਮਿੱਟੀ ਆ ਜਾਂਦੀ ਹੈ ਨਾਲ।
ਉਹ ਗਾਜਰ ਰੁੜ ਗਈ ਤੁਹਾਡੀ।
ਗਾਜਰ ਰੁੜ ਗਈ। ਕਈ ਵਾਰ ਧੋਣੀਆਂ ਪੈਂਦੀਆਂ ਨੇ, ਸਾਫ਼ ਪਾਣੀ 'ਚ ਕੱਢਣੀਆਂ ਪੈਣੀਆਂ। ਲਓ ਜੀ, ਆਪਾਂ ਗਾਜਰਾਂ ਧੋ ਲਈਏ। ਲਓ ਜੀ, ਗਾਜਰਾਂ ਆਪਾਂ ਕੱਟ ਲਈਆਂ। ਚਲੋ, ਹੁਣ ਆਪਾਂ ਇਹਨਾਂ ਨੂੰ ਬਣਾਉਣਾ ਹੈ ਜਾ ਕੇ ਸਬਜ਼ੀ। ਆਹ ਆਪਾਂ ਪਾ ਦਿੰਦੇ ਹਾਂ ਮੈਸਾਂ ਨੂੰ, ਜਿਹੜੀਆਂ ਨਿਕਲੀਆਂ ਨੇ ਇਹਦੇ ਵਿੱਚੋਂ। ਖਾ ਲਾ, ਖਾ ਲਾ, ਖਾ ਲਾ। ਸਬਜ਼ੀ ਮੈਂ ਪਾਤੀ ਵਿੱਚ, ਇਹ ਬਣੀ ਜਾਊ ਇਹਨੇ। ਇਹਨੇ ਮੈਂ ਇਸ ਨੂੰ ਪਾਣੀ ਪਿਆਉਂਗੀ।
ਅੱਜ ਦੀ ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਫਿਰ ਕਿਸੇ ਹੋਰ ਵੀਡੀਓ ਨਾਲ।